100% ਓਰੀਜਨਲ ਸ਼ੂਜ਼, 2000 ਤੋਂ 4000 MRP ਤੱਕ ਦਾ ਸ਼ੂਜ਼ ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ 15 ਅਗਸਤ ਤੋਂ 20 ਅਗਸਤ ਤੱਕ ਮਿਲੂਗਾ ਜੀ ਸਿਰਫ 500 ਰੁਪਏ ਦੇ ਵਿੱਚ।
ਸਰ
ਸਿਰਫ 5 ਦਿਨਾਂ ਦਾ ਮੇਲਾ ਹੈ ਜੀ, ਜਿੰਨਾ ਲੁੱਟ ਕੇ ਲੈ ਸਕੇ ਜਾ ਸਕਦੇ ਹੋ, ਲੁੱਟ ਕੇ ਲੈ ਕੇ ਜਾਓ। ਲਿਵਾਈਸ ਦੀ 100% ਓਰੀਜਨਲ jeans ਆਪਣੇ ਸਟੋਰ ਦੇ ਵਿੱਚ ਪਿਛਲੇ 1 ਸਾਲ ਤੋਂ ਅਵੇਲੇਬਲ ਹੈ। ਹਾਂ, ਓਰੀਜਨਲ ਦੀ ਜੇ ਗੱਲ ਕਰੀਏ ਜੀ, ਦਾਅਵਾ ਕਰ ਸਕਦੇ ਹਾਂ, ਜੇ 1000 ਜੋੜੀ ਸ਼ੂਜ਼ ਦੀ ਪਈ ਹੈ ਤਾਂ 1001 ਜੋੜੀ ਓਰੀਜਨਲ ਹੋਊਗੀ, 999 ਵੀ ਨਹੀਂ ਹੋਊਗੀ। 15 ਅਗਸਤ ਤੋਂ 20 ਅਗਸਤ ਤੱਕ 75% ਫਲੈਟ, 75% ਡਿਸਕਾਊਂਟ ਤੇ ਆਪਾਂ ਤੁਹਾਨੂੰ ਇਹ ਸ਼ੂਜ਼ ਦੇ ਦਾਂਗੇ। jeans ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 500 ਰੁਪਏ, ਸਿਰਫ 350।
ਸਤਿ ਸ੍ਰੀ ਅਕਾਲ ਦੋਸਤੋ। ਲੈ ਵੀ ਬਾਈ, ਇੱਕ ਵਾਰੀ ਇੱਧਰ ਨਿਗਾਹ ਮਰਵਾ ਦੇ, ਫਿਰ ਕਰਦੇ ਆ ਗੱਲਬਾਤ। ਬਾਈ ਰੋਹਿਤ ਜੀ ਨੇ ਕਿਹਾਗਾ ਵੀ ਆਜੋ ਮੇਰੇ ਕੋਲੇ ਸਪੈਸ਼ਲ, ਕਿਉਂਕਿ 15 ਅਗਸਤ ਭਾਵ ਕਿ ਆਜ਼ਾਦੀ ਦੇ ਦਿਹਾੜੇ ਤੇ ਬਹੁਤ ਵੱਡੇ ਆਫਰ ਲੈ ਕੇ ਆਏ ਆ। ਇੱਕ ਗੱਲ ਮੈਂ ਦੱਸਦਾ, ਬਾਈ ਹੁਣੀ ਸਾਰਾ ਬ੍ਰਾਂਡ ਦਾ ਮਾਲ ਰੱਖਦੇ ਨੇ, ਸਾਰੇ ਬ੍ਰਾਂਡ ਦੇ ਸ਼ੂਜ਼ ਕੱਪੜੇ ਮਿਲਣਗੇ ਤੁਹਾਨੂੰ ਇਸ ਜਗ੍ਹਾ ਤੇ। ਆਫਰ ਬਹੁਤ ਵੱਡਾ ਹੈਗਾ, ਪੰਜਾਬ ਦੇ ਵਿੱਚ ਇਹੋ ਜਿਹਾ ਆਫਰ ਤੁਹਾਨੂੰ 15 ਅਗਸਤ ਤੇ ਕਿਤੇ ਮਿਲਣਾ ਨਹੀਂ। ਆਜੋ ਕਿਰਾਂ ਬਾਈ ਨਾਲ ਗੱਲਬਾਤ ਕਰਦੇ ਆ। ਹਾਂਜੀ ਰੋਹਿਤ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ ਜੀ? ਆ ਮਾਈਕ ਲਾਓ ਜੀ ਪਹਿਲਾਂ ਤਾਂ, ਫਿਰ ਆਪਾਂ ਪੜਾਕੇ ਪਾਉਣੇ ਨੇ ਜੀ।
ਬਹੁਤ ਵਧੀਆ ਜੀ, ਬਹੁਤ।
ਤੇ ਗੱਲ ਐ ਆ ਜੀ, ਬਾਜ਼ਾਰ ਲਾਈ ਬੈਠੇ ਹੋ ਤੁਸੀਂ ਹਨਾ, ਤੇ ਪਹਿਲਾਂ ਤਾਂ ਤੁਹਾਨੂੰ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ ਜਿਹੜੇ ਦਿਨ ਤੇ ਤੁਸੀਂ ਅੱਜ ਆਫਰ ਲਾਏ ਨੇ
ਹਾਂਜੀ, ਬਿਲਕੁਲ ਜੀ, ਬਿਲਕੁਲ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਤੁਹਾਡੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ 15 ਅਗਸਤ ਦੀਆਂ।
ਜੀ।
ਤਾਂ 15 ਅਗਸਤ ਤੋਂ 20 ਅਗਸਤ ਤੱਕ, ਦੀਵਾਲੀ ਤੋਂ ਲੈ ਕੇ ਰੱਖੜੀ ਤੱਕ ਆਪਾਂ ਲਗਾ ਰੱਖੀ ਹੈ ਆਫਰ ਸਪੈਸ਼ਲ ਤੁਹਾਡੇ ਚੈਨਲ ਵਾਸਤੇ, ਸਪੈਸ਼ਲ ਤੁਹਾਡੇ ਵਿਊਅਰਸ ਵਾਸਤੇ।
ਜੀ ਜੀ।
ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਕੁਆਲਿਟੀ ਦੇਖ ਕੇ ਹੈਰਾਨ ਹੋ ਜਾਓਗੇ। ਚੀਜ਼ ਲਓ ਨਾ ਲਓ, ਇੱਕ ਵਾਰ ਸਟੋਰ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ। ਆਣਾ ਕਿੱਥੇ? ਆਨਲਾਈਨ ਬਾਜ਼ਾਰ, ਪ੍ਰਤਾਪ ਨਗਰ, ਆਰੇ ਵਾਲੀ ਗਲੀ, ਸੰਗਰੂਰ।
ਸਿੱਧਾ ਸਿੱਧਾ ਜਿਹਾ ਹਿਸਾਬ, ਜਿਹੜਾ ਰਣਵੀਰ ਕਾਲਜ ਵਾਲੇ ਪਾਸਿਓਂ ਉਹ ਗਲੀ 'ਚ ਵੜ ਜਾਓ ਜਾਂ ਫਿਰ ਮੰਡੀ ਤੋਂ ਸਾਹਮਣੇ।
ਰਣਬੀਰ ਕਾਲਜ ਤੋਂ ਆਊਗਾ, ਹਾਂ, ਮੰਡੀ ਤੋਂ ਇੱਧਰ ਆ ਜਾਓ।
ਬਿਲਕੁਲ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰਾ ਇੱਕ ਸਵਾਲ ਆ ਜੀ, ਜਿਹੜੀ ਚੀਜ਼ ਓਰੀਜਨਲ ਕਹਿ ਕੇ ਦਿਓਗੇ ਓਰੀਜਨਲ ਹੋਊਗੀ ਕਿ ਕਾਪੀ ਹੋਊ ਜੀ?
ਉਹ ਸਾਡੇ ਸਟੋਰ ਦਾ ਦਾਅਵਾ ਹੈ ਪਿਛਲੇ 1 ਸਾਲ ਦਾ ਜੀ, ਜਿਹੜੀ ਚੀਜ਼ ਅਸੀਂ ਓਰੀਜਨਲ ਕਹਿ ਕੇ ਦੇਵਾਂਗੇ 100% ਉਸਦਾ ਚੈਲੰਜ ਹੈ।
ਜੀ ਜੀ।
ਜਿਹੜੀ ਚੀਜ਼ ਕਾਪੀ ਹੋਏਗੀ ਉਹ ਕਾਪੀ ਹੋਏਗੀ। ਅਸੀਂ ਕਸਟਮਰ ਤੋਂ ਪੈਸੇ ਲੈਣੇ ਨੇ ਚੀਜ਼ ਦੇ, ਓਰੀਜਨਲ ਕਹਿ ਕੇ ਦੇਵਾਂਗੇ, ਜੇ ਓਰੀਜਨਲ ਹੋਊਗੀ ਤਾਂ ਹੀ ਦੇਵਾਂਗੇ।
ਹੂੰ
ਇਸ ਚੀਜ਼ ਦੀ ਤੁਸੀਂ ਆਪਣੇ ਚੈਨਲ ਤੇ ਗਾਰੰਟੀ ਦੇ ਸਕਦੇ ਹੋ।
ਜੀ।
ਜੇ ਕੋਈ ਆਪਣੀ ਚੀਜ਼ ਗਲਤ ਸਾਬਿਤ ਕਰਦਾ ਹੈ, ਕਾਪੀ ਸਾਬਿਤ ਕਰਦਾ ਹੈ, ਜਿਹੜਾ ਇਨਾਮ ਚਾਹਵੇ ਉਹ ਇਨਾਮ ਦਾ ਹੱਕਦਾਰ।
ਸ਼ੁਰੂ ਕਰ ਲੈਂਦੇ ਆ। ਪੈਂਟਾਂ ਪਈਆਂ ਨੇ jeans
ਇਸ ਦੇ ਵਿੱਚ ਤੁਸੀਂ ਵੈਰਾਈਟੀ ਦੇਖੋ, ਅੱਜ ਕੱਲ੍ਹ ਸਟ੍ਰੇਟ ਫਿਟ ਹੀ ਚੱਲਦੀ ਹੈ।
ਜੀ।
ਸਟ੍ਰੇਟ ਫਿਟ ਦੇ ਵਿੱਚ ਆਪਣੇ ਕੋਲ 8 ਤੋਂ 10 ਆਰਟੀਕਲ ਫਿਲਹਾਲ ਦੀ ਘੜੀ 'ਚ ਅਵੇਲੇਬਲ ਨੇ।
ਅੱਛਾ ਜੀ।
ਮੋਸਟਲੀ ਆਰਟੀਕਲ ਸਾਰੇ ਸਟ੍ਰੇਟ ਫਿਟ ਦੇ ਨੇ, ਇੱਕ ਦੋ ਆਰਟੀਕਲ ਇਸ ਦੇ ਵਿੱਚ ਤੁਹਾਨੂੰ ਜੋਗਰ ਦੇ ਵੀ ਮਿਲ ਜਾਣਗੇ।
ਹੂੰ ਜੀ।
ਪ੍ਰਾਈਸ ਰਹੂਗਾ ਇਸ ਦਾ ਸਿਰਫ 500 ਰੁਪਏ। 15 ਅਗਸਤ ਤੋਂ 20 ਅਗਸਤ ਤੱਕ jeans ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 500 ਰੁਪਏ।
ਸਿਰਫ 500 ਰੁਪਏ। ਜਿਹੜਾ 20 ਅਗਸਤ ਤੋਂ ਲੇਟ ਹੋ ਗਿਆ ਉਹਦੇ ਲਈ ਕੀ ਰੇਟ ਹੋ ਜਾਊਗਾ ਜੀ?
ਉਸ ਦੇ ਵਾਸਤੇ ਰੇਟ 700 ਰੁਪਏ, 800 ਰੁਪਏ, ਕੁਝ ਵੀ ਹੋ ਸਕਦਾ, ਇਸ ਕਰਕੇ ਦੇਰ ਨਹੀਂ ਕਰਨੀ। ਉਸ ਤੋਂ ਬਾਅਦ ਗੱਲ ਕਰੀਏ ਜੇ ਸ਼ਰਟ ਦੀ, ਸ਼ਰਟ ਦਾ ਪ੍ਰਾਈਸ ਆਪਣੇ ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ ਹੋ ਗਿਆ ਜੀ 250 ਰੁਪਏ।
ਹੂੰ ਜੀ ਜੀ।
500 ਰੁਪਏ ਦੀਆਂ ਦੋ ਸ਼ਰਟਾਂ, 500 ਰੁਪਏ ਦੀ jeans, 1000 ਰੁਪਏ ਦੇ ਵਿੱਚ ਤੁਸੀਂ ਦੋ ਸ਼ਰਟਾਂ ਇੱਕ jeans ਦਾ ਕੰਬੋ ਹੈ ਜਿਹੜਾ ਲੈ ਕੇ ਜਾ ਸਕਦੇ ਹੋ।
250।
ਸਿੰਗਲ ਸ਼ਰਟ ਲੈਣੀ ਹੈ 250 ਰੁਪਏ। ਕੋਈ ਸ਼ਰਟ ਦੀ ਮੇਰੇ ਵੀਰ ਕੰਪਲੇਂਟ ਨਹੀਂ ਹੋਊਗੀ, ਕੋਈ ਸਾਈਜ਼ ਛੋਟਾ ਨਹੀਂ ਹੋਊਗਾ, ਕੋਈ ਰੰਗ ਨਹੀਂ ਉਤਰੂਗਾ। ਇਸ ਚੀਜ਼ ਦੀ ਅਸੀਂ 250 ਰੁਪਏ ਦੇ ਵਿੱਚ ਦੇ ਕੇ ਵੀ ਗਾਰੰਟੀ ਦਿੰਨੇ ਆ। ਜੇ ਕੱਲ ਨੂੰ ਕੱਪੜੇ ਨੂੰ ਕੁਝ ਹੁੰਦਾ, ਤੁਸੀਂ ਵਾਪਸ ਆ ਕੇ ਬਦਲ ਵੀ ਸਕਦੇ ਹੋ।
ਲੈ ਵੀਰ ਮੇਰੇ, ਨਿਗਾਹ ਮਾਰ ਲਓ, ਰੰਗ ਬਹੁਤ ਸੋਹਣੇ ਸੋਹਣੇ ਨੇ। ਕਿੰਨੇ ਕ ਮਤਲਬ ਕਿ ਜੇ ਆਪਾਂ ਵੈਰਾਈਟੀ ਕਹੀਏ ਟੀ ਸ਼ਰਟਾਂ ਦੀ ਸੌਰੀ ਜਾਂ ਜੀਨਾਂ ਦੀ, ਕਿੰਨੀ ਕੁ ਪਈ ਆ ਤੁਹਾਡੇ ਕੋਲ?
ਜ਼ਿਆਦਾ ਵੈਰਾਈਟੀ ਨਹੀਂ ਹੈ, ਸਿਰਫ 100-200 ਪੀਸ ਫਿਲਹਾਲ ਦੀ ਘੜੀ 'ਚ ਆਪਣੇ ਭਰਾਵਾਂ ਵਾਸਤੇ ਅਵੇਲੇਬਲ ਹੈ।
ਜੀ।
ਜੇ ਲੋੜ ਪਊਗੀ ਤਾਂ ਦੁਬਾਰਾ ਅਵੇਲੇਬਲ ਕਰਾਇਆ ਜਾ ਸਕਦਾ ਹੈ, ਪਰ ਦਿਨ ਰਹਿਣਗੇ 15 ਅਗਸਤ ਤੋਂ ਲੈ ਕੇ ਸਿਰਫ 20 ਅਗਸਤ ਤੱਕ।
20 ਅਗਸਤ ਤੱਕ ਜੀ, ਮੌਕਾ ਇਹੀ ਆ ਲਾਹਾ ਲੈਣ ਦਾ, ਇਸ ਤੋਂ ਬਾਅਦ ਨਿਕਲ ਵੀ ਸਕਦਾ ਹੈਗਾ। ਅੱਗੇ ਆ ਗਈਆਂ ਟੀ ਸ਼ਰਟਾਂ ਜੀ।
ਉਸ ਤੋਂ ਬਾਅਦ ਜੇ ਗੱਲ ਕਰੀਏ ਟੀ-ਸ਼ਰਟ ਦੀ, ਮਾਰਕੀਟ ਦੇ ਵਿੱਚ ਤੁਸੀਂ ਟੀ-ਸ਼ਰਟਸ ਬਥੇਰੀਆਂ ਦੇਖੀਆਂ ਹੋਣਗੀਆਂ, ਕੁਆਲਿਟੀ ਬਥੇਰੀ ਦੇਖੀ ਹੋਊਗੀ। ਸਾਰੀ ਟੀ-ਸ਼ਰਟ ਮੋਸਟਲੀ ਕਾਟਨ ਲਾਈਕਰਾ ਦੀ ਹੈ, ਚਾਹੇ ਕਾਲਰ ਹੋਵੇ ਚਾਹੇ ਰਾਉਂਡ ਨੈਕ ਹੋਵੇ।
ਜੀ
ਕੱਪੜੇ ਨੂੰ ਆ ਕੇ ਫੀਲ ਜ਼ਰੂਰ ਕਰਿਓ। ਮਾਰਕੀਟ ਦੇ ਵਿੱਚ ਵਿਕਦੀ ਹੈ 500 ਰੁਪਏ, 600 ਰੁਪਏ, 700 ਰੁਪਏ।
ਜੀ,
ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ ਇਸ ਦਾ ਪ੍ਰਾਈਸ ਹੈਗਾ ਜੀ 15 ਅਗਸਤ ਤੋਂ 20 ਅਗਸਤ ਤੱਕ ਸਿਰਫ 350 ਰੁਪਏ, ਸਿਰਫ 350 ਰੁਪਏ।
ਸਿਰਫ 350 ਦੀ ਜੀ। ਜੇ ਦੋ ਲੈਣੀਆਂ ਹੋਣ ਜੀ?
ਦੋ ਲੈ ਜਾਣੀਆਂ ਹੋਣਗੀਆਂ ਤਾਂ 700 ਦੀ, ਇੱਕ ਲੈ ਕੇ ਜਾਣੀ ਹੈ 350 ਦੀ, ਚਾਹੇ 10 ਲੈ ਕੇ ਜਾਓ, ਪ੍ਰਾਈਸ ਰਹੇਗਾ ਬਿਲਕੁਲ ਫਿਕਸ।
ਅੱਛਾ ਜੀ, ਰੇਟ ਇਹੀ ਰਹਿਣਾ।
ਆਨਲਾਈਨ ਬਾਜ਼ਾਰ ਦੇ ਵਿੱਚ ਦਾਅਵਾ ਜੀ, ਪ੍ਰਾਈਸ ਰਹੂਗਾ ਫਿਕਸ। ਪ੍ਰਾਈਸ ਦੇ ਵਿੱਚ ਕਿਸੇ ਤਰੀਕੇ ਦੀ ਨੈਗੋਸ਼ੀਏਸ਼ਨ ਹੈ ਜਿਹੜੀ ਉਹ ਨਹੀਂ ਹੋਊ। ਤੋਂ ਇਲਾਵਾ ਆਪਣੇ ਕੋਲ ਕੁਝ ਓਰੀਜਨਲ ਦੇ ਵਿੱਚ ਟੀ-ਸ਼ਰਟ ਬਚੀਆਂ ਨੇ, ਮੋਸਟਲੀ ਖਤਮ ਹੋ ਗਈਆਂ, ਚਾਹੇ ਉਹ ਟਿੰਬਰਲੈਂਡ ਵਰਗਾ ਬ੍ਰਾਂਡ ਹੋਵੇ, ਚਾਹੇ ਫਲਾਈਂਗ ਮਸ਼ੀਨ ਵਰਗਾ ਬ੍ਰਾਂਡ ਹੋਵੇ।
ਚਾਹੇ ਜਾਰਾ ਹੋਵੇ,
ਇਹ ਤੁਹਾਨੂੰ ਟੀ-ਸ਼ਰਟਸ ਮਿਲ ਜਾਣਗੀਆਂ ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ ਸਿਰਫ
ਟੋਮੀ, ਨਾਈਕ, ਨਾਈਕੀ ਸਾਰੀਆਂ ਪਈਆਂ ਨੇ।
250 ਰੁਪਏ ਦੇ ਵਿੱਚ।
300 ਦੀ ਜੀ ਇਹ, 250 ਜੀ ਓਰੀਜਨਲ ਆ।
250 ਜੀ, ਸਿਰਫ 250 ਰੁਪਏ। 15 ਅਗਸਤ ਤੋਂ 20 ਅਗਸਤ ਤੱਕ ਕੁਝ ਆਰਟੀਕਲ ਇਸ ਦੇ ਵਿੱਚ ਓਰੀਜਨਲ ਨੇ, ਕੁਝ ਆਰਟੀਕਲ ਇਸ ਦੇ ਵਿੱਚ ਕਾਪੀ ਨੇ। ਪ੍ਰਾਈਸ ਰਹਿਣ ਜਾ ਰਿਹਾ ਜੀ ਸਿਰਫ 250 ਰੁਪਏ। ਸਿਰਫ 5 ਦਿਨਾਂ ਦਾ ਮੇਲਾ ਹੈ ਜੀ, ਜਿੰਨਾ ਲੁੱਟ ਕੇ ਲੈ ਸਕੇ ਜਾ ਸਕਦੇ ਹੋ, ਲੁੱਟ ਕੇ ਲੈ ਕੇ ਜਾਓ। ਬੰਗਲਾਦੇਸ਼ੀ ਸਟੱਫ ਵੀ ਮਿਲੂਗਾ ਤੁਹਾਨੂੰ, ਇਸ ਉਰੇ ਓਰੀਜਨਲ ਪ੍ਰੋਡਕਟ ਵੀ ਮਿਲਣਗੇ, ਫੁੱਲ ਸਲੀਵ ਵੀ ਮਿਲ ਜੂਗੀ 250 ਰੁਪਏ ਦੇ ਵਿੱਚ।
ਲਓ ਵੀ ਸਾਰਾ ਮਿਕਸ ਮਾਲਾ ਲੈ ਆਣਾ ਤੁਸੀਂ ਹੈਗਾ, ਪਰਖ ਕੇ ਲੱਭ ਕੇ ਕੀ ਲਿਆਣਾ ਉਹ ਤੁਸੀਂ, ਜਿਹੜਾ ਪਹਿਲਾਂ ਆਊਗਾ ਉਹ ਪਹਿਲਾਂ ਪਾਊਗਾ, ਹਨਾ ਜੀ।
ਬਿਲਕੁਲ
ਇੱਕ ਗਿਫਟ ਵੀ ਦੇਣੇ ਨੇ, ਕਿੰਨੇ ਦੇਣੇ ਨੇ ਜੀ, ਕਿੰਨੀ ਗਿਣਤੀ ਹੈ ਗਿਫਟਾਂ ਦੀ?
ਹਾਂ, ਗਿਫਟਾਂ ਦੀ ਗਿਣਤੀ ਤਾਂ ਇਹ 1000 ਲੈ ਜਾਓ ਜੀ। ਇਹਦਾ ਪ੍ਰਾਈਸ ਹੈ ਮਾਰਕੀਟ ਦੇ ਵਿੱਚ 831 ਰੁਪਏ। 831 ਰੁਪਏ ਦਾ ਗਿਫਟ 1000 ਦੀ ਸ਼ਾਪਿੰਗ ਦੇ ਨਾਲ ਕਰਤਾ ਆਪਾਂ ਨੇ ਬਿਲਕੁਲ ਫ੍ਰੀ। MRP ਤੇ ਤੁਸੀਂ ਨਿਗਾਹ ਮਾਰ ਸਕਦੇ ਹੋ। ਫਾਰਮਲ ਸ਼ਰਟਸ ਦੀ ਡਿਮਾਂਡ ਬਹੁਤ ਰਹਿੰਦੀ ਹੈ, ਕੁਝ ਹਾਈ ਕੁਆਲਿਟੀ ਸ਼ਰਟਸ ਦੀ ਡਿਮਾਂਡ ਬਹੁਤ ਰਹਿੰਦੀ ਹੈ।
ਫਾਰਮਲ ਪੈਂਟਾਂ, ਹਾਂਜੀ, ਓਕੇ ਜੀ।
ਓਰੀਜਨਲ ਪੈਂਟ ਹੋਏਗੀ, 100% ਓਰੀਜਨਲ ਦੀ ਗਾਰੰਟੀ ਹੋਏਗੀ, ਇਸ ਚੀਜ਼ ਦਾ ਅਸੀਂ ਦਾਅਵਾ ਕਰ ਸਕਦੇ ਹਾਂ।
ਇਹਦਾ ਰੇਟ 400 ਹੈ ਜੀ।
ਪ੍ਰਾਈਸ ਹੈਗਾ ਸਿਰਫ 400 ਰੁਪਏ।
ਅੱਛਾ ਜੀ।
ਸਿਰਫ 3 ਤੋਂ 4 ਕਲਰ ਅਵੇਲੇਬਲ ਨੇ, 30 ਤੋਂ ਲੈ ਕੇ 36 ਤੱਕ ਸਾਈਜ਼ ਅਵੇਲੇਬਲ ਹੈ। ਜਿੰਨੀ ਜਲਦੀ ਆ ਸਕਦੇ ਹੋ, ਫਾਰਮਲ ਪੈਂਟ ਦਾ ਫਾਇਦਾ ਤੁਸੀਂ ਲੈ ਸਕਦੇ ਹੋ।
ਵੀਰੋ ਕੱਪੜਾ ਨਾ ਪਤਾ ਨਹੀਂ ਲੱਗਦਾ ਵੀ ਚੱਕਿਆ ਹੋਇਆ ਜੀ। ਇਹਨਾਂ ਦਿਨਾਂ ਦੇ ਵਿੱਚ ਨਾ, ਇਹਨਾਂ ਦਿਨਾਂ ਦੇ ਵਿੱਚ ਆਹ ਚੀਜ਼ ਆ ਜਿਹੜੀ ਇਹ ਬਹੁਤ ਬੈਸਟ ਆ।
100% ਓਰੀਜਨਲ ਹੈ, ਓਰੀਜਨਲ ਦਾ ਇਸ ਦਾ ਹੀ ਫਾਇਦਾ ਹੁੰਦਾ ਜੀ। ਕੁਝ ਪ੍ਰੀਮੀਅਮ ਸ਼ਰਟਸ ਦੇ ਵਿੱਚ ਜੋ ਸਟੋਰ ਦੇ ਵਿੱਚ 1500 2000 ਰੁਪਏ ਦੀਆਂ ਮਿਲਦੀਆਂ ਨੇ, ਕੱਪੜੇ ਦੀ ਕੁਆਲਿਟੀ ਤੁਸੀਂ ਫੀਲ ਕਰ ਸਕਦੇ ਹੋ। ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ ਇਸ ਦਾ ਪ੍ਰਾਈਸ ਕਰਤਾ ਜੀ 400 ਰੁਪਏ।
ਇਹ ਆਫਰ ਸਿਰਫ 5 ਦਿਨ ਰਹਿਣਾਗਾ ਜੀ, ਹਨਾ?
ਸਿਰਫ 5 ਦਿਨ।
ਲਓ ਜੀ, ਅੱਗੇ jeans ਆ ਗਈਆਂ ਜੀ।
ਉਸ ਤੋਂ ਬਾਅਦ ਲਿਵਾਈਸ ਦੀ 100% ਓਰੀਜਨਲ jeans ਆਪਣੇ ਸਟੋਰ ਦੇ ਵਿੱਚ ਪਿਛਲੇ 1 ਸਾਲ ਤੋਂ ਅਵੇਲੇਬਲ ਹੈ। ਜਿੰਨੇ ਭਰਾ ਆਪਣੇ ਕੋਲ ਰੈਗੂਲਰ ਸ਼ਾਪਿੰਗ ਕਰਦੇ ਨੇ, ਉਹਨਾਂ ਨੂੰ ਪਤਾ ਹੈ। 100% ਓਰੀਜਨਲ ਜੀਨ ਆਪਾਂ ਲਿਵਾਈਸ ਦੀ ਦੇ ਦਾਂਗੇ ਆਪਣੇ ਸਟੋਰ ਦੇ ਉੱਪਰ ਸਿਰਫ 1000 ਰੁਪਏ ਦੀ।
ਲਓ ਜੀ।
MRP ਤੁਸੀਂ ਚੈੱਕ ਕਰ ਸਕਦੇ ਹੋ, 100% ਗਾਰੰਟੀ ਹੈ ਓਰੀਜਨਲ ਦੀ। ਪ੍ਰਾਈਸ ਰਹੇਗਾ ਜੀ ਸਿਰਫ 999। ਕੁਝ ਮੇਰੇ ਭਰਾ ਕਾਰਗੋ ਪਾਣੀ ਪਸੰਦ ਕਰਦੇ ਨੇ, ਐਦਾਂ ਦੀ ਕਾਰਗੋ ਵੀ ਤੁਹਾਨੂੰ ਹੈ ਜਿਹੜੀ ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ ਅਵੇਲੇਬਲ ਹੋ ਜੂਗੀ।
ਇਹਦਾ ਪ੍ਰਾਈਸ ਵੀ ਸੇਮ ਆ ਜੀ?
1000 ਰੁਪਏ ਤੋਂ ਇਹ ਸਾਰੀਆਂ ਜਿਹੜੀਆਂ jeans ਨੇ ਉਹ ਸਟਾਰਟ ਹੋ ਜਾਂਦੀਆਂ ਨੇ।
ਓਕੇ ਜੀ,
1000 ਰੁਪਏ, 1100 ਰੁਪਏ, 1200 ਰੁਪਏ।
ਠੀਕ ਹੈ ਸਰ।
ਜੇ ਲੋਅਰ ਦੀ ਗੱਲ ਕਰੀਏ, ਹੈਵੀ ਕ੍ਰਸ਼ ਲਾਈਕਰਾ ਦੇ ਵਿੱਚ ਆਪਣੇ ਕੋਲ ਲੋਅਰ ਹੁੰਦੀ ਹੈ, 700 ਰੁਪਏ, 800 ਰੁਪਏ ਜਿਸ ਦਾ ਪ੍ਰਾਈਸ ਹੁੰਦਾ ਹੈ। ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ ਪ੍ਰਾਈਸ ਕਰ ਸਿਰਫ 500 ਰੁਪਏ।
ਠੀਕ ਹੈ ਸਰ।
500 ਰੁਪਏ ਦੇ ਵਿੱਚ ਤੁਸੀਂ ਕਿਸੇ ਵੀ ਤਰੀਕੇ ਦੀ ਹੈ ਜਿਹੜੀ ਲੋਅਰ ਹੈ ਉਹ ਲੈ ਕੇ ਜਾ ਸਕਦੇ ਹੋ। ਮਾਰਕੀਟ ਦੇ ਵਿੱਚ ਇਸ ਦਾ ਰੇਟ ਕੰਪੇਅਰ ਕਰੋ, ਕੁਆਲਿਟੀ ਕੰਪੇਅਰ ਕਰੋ, ਉਸ ਤੋਂ ਬਾਅਦ ਆ ਕੇ ਤੁਸੀਂ ਚੀਜ਼ ਲਓ। 1000 ਦੀ ਸ਼ਾਪਿੰਗ ਤੇ ਗਿਫਟ ਨਾ ਭੁੱਲਿਓ, ਬਾਕੀ ਸਾਰੀਆਂ ਚੀਜ਼ਾਂ ਚਾਹੇ ਭੁੱਲ ਜਿਓ।
ਕੱਲੇ ਕੱਪੜੇ ਨਹੀਂ, ਤੁਹਾਨੂੰ ਪੂਰਾ ਜੈਂਟਲਮੈਨ ਬਣਾ ਕੇ ਤੋਰਾਂਗੇ, ਸਾਰਾ ਕੁਝ ਮਿਲੂਗਾ। ਬਹੁਤ ਸਾਰੇ ਹੋਰ ਵੀ ਐਸੀਆਂ ਵੈਰਾਈਟੀਆਂ ਨੇ, ਜੇ ਦਿਖਾਉਣ ਲੱਗੇ ਤਾਂ ਵੀਡੀਓ ਲੰਮੀ ਜਾ ਸਕਦੀ ਆ, ਇਸ ਲਈ ਇੱਥੇ ਆਓ, ਫੋਨ ਕਰੋ, ਸੰਪਰਕ ਕਰੋ, ਸਾਰਾ ਸਮਾਨ ਮਿਲੂਗਾ। ਹੁਣ ਆਪਾਂ ਆਉਣੇ ਆ ਸ਼ੂਜ਼ ਵੱਲ। ਸਾਰੇ ਲਗਭਗ ਸਾਰੇ ਬ੍ਰਾਂਡ ਮਿਕਸ ਪਏ ਨੇ, ਹਨਾ ਜੀ? ਕਿ
100% ਆਲਮੋਸਟ ਇਹ ਮੰਨ ਕੇ ਚੱਲੋ ਜਿੰਨੇ ਬ੍ਰਾਂਡ ਮਾਰਕੀਟ ਦੇ ਵਿੱਚ ਆਉਂਦੇ ਨੇ ਸ਼ੂਜ਼ ਦੇ, ਮੋਸਟਲੀ ਆਪਣੇ ਕੋਲ ਅਵੇਲੇਬਲ ਨੇ।
ਜੀ। ਓਕੇ ਜੀ, ਮੇਨਲੀ ਕਿਹੜੇ ਕਿਹੜੇ ਕਹਿ ਸਕਦੇ ਹਾਂ ਜੀ ਆਪਾਂ?
ਜੇ ਬ੍ਰਾਂਡਸ ਦੀ ਗੱਲ ਕਰੀਏ, Adidas, Nike, Puma, Asics, Skechers, Woodland, Wildcraft, ਹਰ ਤਰੀਕੇ ਦਾ ਬ੍ਰਾਂਡ ਹੈ ਜਿਹੜਾ ਉਹ ਆਪਣੇ ਕੋਲ ਅਵੇਲੇਬਲ ਹੈ।
ਜੀ, ਓਰੀਜਨਲ ਜੀ।
ਜੇ ਪ੍ਰਾਈਜ਼ਿੰਗ ਦੀ ਗੱਲ ਕਰੀਏ, ਹਾਂ, ਓਰੀਜਨਲ ਦੀ ਜੇ ਗੱਲ ਕਰੀਏ ਜੀ, ਦਾਵਾ ਕਰ ਸਕਦੇ ਹਾਂ ਜੇ 1000 ਜੋੜੀ ਸ਼ੂਜ਼ ਦੀ ਪਈ ਹੈ ਤਾਂ 1001 ਜੋੜੀ ਓਰੀਜਨਲ ਹੋਊਗੀ, 999 ਵੀ ਨਹੀਂ ਹੋਊਗੀ।
ਅੱਛਾ ਜੀ, ਇੱਕ ਪਲੱਸ ਹੀ ਹੋ ਸਕਦੀ ਹੈ। ਠੀਕ ਹੈ ਜੀ, ਇੰਨੀ ਕੁ ਗਾਰੰਟੀ ਹੈ ਜੀ।
ਇੱਕ ਪਲੱਸ ਹੋ ਸਕਦੀ ਹੈ ਜੀ, ਮਾਈਨਸ ਨਹੀਂ। ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰਦੇ ਹੋਏ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿੰਦੇ ਆ। ਉਰੇ ਜਿੰਨੇ ਵੀ ਬ੍ਰਾਂਡ ਤੁਸੀਂ ਦੇਖ ਰਹੇ ਹੋ, ਉਰੇ ਫਲੈਟ 60% ਡਿਸਕਾਊਂਟ ਤੇ ਨੇ ਜਿਹੜੇ ਆਪਣੇ ਸਟੋਰ ਤੇ ਲਗਾਏ ਗਏ ਨੇ। ਹਾਈ ਐਂਡ ਪ੍ਰੀਮੀਅਮ ਆਰਟੀਕਲ ਨੇ 8000, 10,000 ਵਾਲੇ, ਚਾਹੇ ਬ੍ਰਾਂਡ ਸਕੈਚਰ ਹੋਵੇ, ਚਾਹੇ ਵੁੱਡਲੈਂਡ ਹੋਵੇ, ਚਾਹੇ ਨਿਊ ਬੈਲੈਂਸ ਹੋਵੇ। ਤੁਸੀਂ ਇੱਕ ਵਾਰ ਨਿਗਾਹ ਕਰ ਸਕਦੇ ਹੋ ਇਹਨਾਂ ਤੇ। ਇਹਨਾਂ ਤੇ ਕਰ ਰੱਖਿਆ ਆਪਾਂ ਨੇ ਫਲੈਟ 60% ਡਿਸਕਾਊਂਟ ਇਸ ਸਾਈਡ ਤੇ।
ਓਕੇ ਜੀ, ਇਸ ਸਾਈਡ ਤੇ ਜੀ।
ਜੇ ਸਾਹਮਣੇ ਵਾਲੀ ਦੀਵਾਰ ਦੀ ਗੱਲ ਕਰੀਏ, ਸਾਹਮਣੇ ਜਿੰਨਾ ਆਪਣੇ ਕੋਲ ਸ਼ੂਜ਼ ਪਿਆ, ਬ੍ਰਾਂਡ ਉਰੇ ਵੀ ਸਾਰੇ ਨੇ, ਨਾਈਕੀ, ਪਿਊਮਾ, ਏਸਿਕਸ, ਸਕੈਚਰ।
ਹਾਂਜੀ ਜੀ,
15 ਅਗਸਤ ਤੋਂ 20 ਅਗਸਤ ਤੱਕ 75% ਫਲੈਟ, 75% ਡਿਸਕਾਊਂਟ ਤੇ ਆਪਾਂ ਤੁਹਾਨੂੰ ਇਹ ਸ਼ੂਜ਼ ਦੇ ਦਾਂਗੇ। ਪਲੱਸ ਕੁਝ ਐਕਸਟਰਾ ਆਫਰ ਲੈ ਕੇ ਆਏ ਆ ਛੋਟੇ ਬ੍ਰਾਂਡ ਲਾਈਕ HRX, campus, ਰੋਗੋਨ, US polo, ਇੱਦਾਂ ਦੇ ਬ੍ਰਾਂਡ ਤੁਸੀਂ ਦੇਖ ਸਕਦੇ ਹੋ।
ਇੱਧਰ ਨਿਗਾਹ ਮਰਵਾ ਦਿਓ ਜੀ ਇੱਕ ਵਾਰੀ। Killer।
ਸਿਰਫ 100 ਤੋਂ 150 ਜੋੜੀ ਅਵੇਲੇਬਲ ਹੈ। 100% ਓਰੀਜਨਲ ਸ਼ੂਜ਼, 2000 ਤੋਂ 4000 MRP ਤੱਕ ਦਾ ਸ਼ੂਜ਼ ਆਨਲਾਈਨ ਬਾਜ਼ਾਰ ਸੰਗਰੂਰ ਦੇ ਵਿੱਚ 15 ਅਗਸਤ ਤੋਂ 20 ਅਗਸਤ ਤੱਕ ਮਿਲੂਗਾ ਜੀ ਸਿਰਫ 500 ਰੁਪਏ ਦੇ ਵਿੱਚ।
ਸਰ, ਆਹੀ ਚੀਜ਼ MI ਦੀ, MI ਦੀ ਮੈਂ ਉਹਨਾਂ ਦੇ, ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਜੀ, MI ਦੇ ਸ਼ੋਰੂਮ 'ਚ ਮੈਂ 2500 ਦਾ ਦੇਖਿਆ ਹੋਇਆ ਜੀ ਇਹ।
ਆਹੀ ਚੀਜ਼ 100% ਓਰੀਜਨਲ ਆਪਣੇ ਸ਼ੋਰੂਮ 'ਚ ਮਿਲੂਗਾ ਜੀ ਸਿਰਫ 500 ਰੁਪਏ ਦਾ।
MI ਦਾ ਵੀਰੇ ਓਰੀਜਨਲ ਆ ਦੋਸਤੋ, ਇਧਰਲੇ ਪਾਸੇ ਰੇਟ ਵੀ ਇਹਨਾਂ ਨੇ 2999 ਲਿਖਿਆ ਹੋਇਆ ਹੈਗਾ।
ਚਾਹੇ 3000 MRP ਹੈ, ਚਾਹੇ 4000 MRP ਹੈ, ਚਾਹੇ 5000 MRP ਹੈ, ਚਾਹੇ 6000 MRP ਹੈ, ਸ਼ੂਜ਼ ਮਿਲੂਗਾ ਸਿਰਫ ਤੁਹਾਨੂੰ 500 ਰੁਪਏ ਦੇ ਵਿੱਚ। ਦਿਨ ਸਿਰਫ 15 ਅਗਸਤ ਤੋਂ 19 ਅਗਸਤ। ਆਣਾ ਕਿੱਥੇ? ਆਨਲਾਈਨ ਬਾਜ਼ਾਰ ਸੰਗਰੂਰ, ਪ੍ਰਤਾਪ ਨਗਰ, ਆਰੇ ਵਾਲੀ ਗਲੀ। ਪੇਜ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਲਾਈਕ ਕਰੋ ਤੇ ਨਾਲ ਲੈ ਕੇ ਜਾਓ 1000 ਦੀ ਸ਼ਾਪਿੰਗ ਤੇ ਗਿਫਟ ਹੈ ਜਿਹੜਾ ਉਹ ਬਿਲਕੁਲ ਫ੍ਰੀ।
ਲਓ ਜੀ ਮਿੱਤਰੋ, ਗਿਫਟ ਲੈਣਾ ਵੀ ਨਾ ਭੁੱਲਿਓ, ਸੌਖਾ ਗਾ, ਇੱਕ ਉਂਗਲ ਜਿਹੀ ਦੱਬਣੀ ਆ, ਗਿਫਟ ਵੀ ਤੁਹਾਨੂੰ ਮਿਲ ਜੂਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰਾਂ ਨੂੰ ਵੀ ਪਤਾ ਲੱਗ ਜੇ ਵੀ ਇੱਥੇ ਸਮਾਨ ਮਿਲਦਾ, ਓਰੀਜਨਲ ਮਿਲਦਾ ਹੈਗਾ। ਤੇ ਲੈਸ ਵੀ ਕਿੰਨਾ ਮਿਲਦਾ ਗਾ?
100% ਓਰੀਜਨਲ,
60, 65, 70, 75।
70 75% ਤੱਕ।
ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ, ਧੰਨਵਾਦ ਰੋਹਿਤ ਜੀ ਦਾ ਜਿਨ੍ਹਾਂ ਨੇ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।